ਹਿੰਦੀ ਖਬਰਾਂ ਤੁਸੀਂ ਦੇਖਦੇ, ਜਿਹੜੇ ਚੈਨਲ ਵਾਲੇ ਖਬਰਾਂ ਦਿੰਦੇ, ਉਹ ਕਹਿੰਦੇ ਐ ਲੱਗੂਗਾ ਵੀ ਖਬਰਾਂ ਐ ਬਿਆਨ ਤੁਹਾਡੇ ਅੱਗੇ ਕਰਨਗੇ ਵੀ ਤੁਹਾਡੇ ਉੱਪਰ ਹੀ ਜਿਵੇਂ ਬੰਬ ਡਿੱਗ ਚੱਲਿਆ ਹੁੰਦਾ। ਵੀ ਚਾਰ ਪੰਜ ਗੱਲਾਂ ਵਾ ਜਿਨ੍ਹਾਂ ਨੂੰ ਤੁਸੀਂ ਧਿਆਨ ਰੱਖ ਕੇ ਤੇ ਆਪਣੀ ਵੀ ਜਾਨ ਬਚਾ ਸਕਦੇ ਹੋ ਤੇ ਆਪਣੇ ਨਾਲਦਿਆਂ ਦੀ ਵੀ ਜਾਨ ਬਚਾ ਸਕਦੇ ਹੋ। ਲੋਕੀ ਐ ਭਰ ਭਰ ਕੇ ਰਾਸ਼ਨ ਆਪਦੇ ਘਰਾਂ ਨੂੰ ਲੈ ਕੇ ਆਈ ਜਾ ਰਹੇ ਆ। ਇੰਨਾ ਜਿਹੜਾ ਪੈਨਿਕ ਨਾ ਕਰੋ। ਤੁਸੀਂ ਇੱਕ ਹਫ਼ਤੇ ਭਰ ਵਾਸਤੇ ਆਪਣਾ ਜਿਹੜਾ ਰਾਸ਼ਨ ਪਾਣੀ ਆ ਆਪਦੇ ਹੱਥਾਂ ਹੇਠ ਰੱਖੋ। ਖਬਰਾਂ ਲੈਣ ਵਾਸਤੇ ਤੁਸੀਂ ਇੱਕ ਜਿਹੜਾ ਸੈੱਲਾਂ ਤੇ ਚੱਲਣ ਵਾਲਾ ਰੇਡੀਓ ਬਾਜ਼ਾਰੋਂ ਲੈ ਆਓ, 300 ਤੱਕ ਚਾਹੇ 500 ਤੱਕ, ਇੱਥੋਂ ਤੱਕ ਮਿਲ ਜੂਗਾ। ਤੇ ਇੱਕ ਮੇਰੀ ਕਜ਼ਨ ਰਹਿੰਦੀ ਹੈ ਬਾਰਡਰ ਤੋਂ 3 ਕਿਲੋਮੀਟਰ ਦੂਰ, ਉਹਨੂੰ ਮੈਂ ਅੱਜ ਪੁੱਛਿਆ, ਕਹਿੰਦੇ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ। ਹਾਂ, ਇੰਨਾ ਸਾਨੂੰ ਉਹਨਾਂ ਨੇ ਕਿਹਾ ਹੈਗਾ ਵਾ ਵੀ 7 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਲਾਈਟ ਜਿਹੜੀ ਆਫ ਕਰ ਦੇਣੀ ਹੈ। ਸਤਿ ਸ਼੍ਰੀ ਅਕਾਲ ਜੀ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਹੈ ਜੀ, ਜਿਹੜੇ ਹਾਲਾਤ ਚੱਲਦੇ ਪਏ ਆ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਆ, ਕਿਉਂਕਿ ਹਾਲਾਤ ਕੁਝ ਹੈਗੇ ਨੇ ਤੇ ਕੁਝ ਜਿਹੜਾ ਉਹ ਬੜੀਆਂ ਅਫਵਾਹਾਂ ਵੀ ਉਹਦੀਆਂ ਉੱਡਦੀਆਂ ਪਈਆਂ ਨੇ। ਜ਼ਿਆਦਾਤਰ ਸੋਸ਼ਲ ਮੀਡੀਆ ਤੋਂ ਇਹੀ ਕੁਝ ਆ ਰਿਹਾ ਹੈ। ਬਹੁਤ ਲੋਕ ਜਿਹੜੇ ਪੈਨਿਕ ਕਰ ਰਹੇ ਆ, ਕਈ ਤੇ ਐਂ ਭਰ ਭਰ ਕੇ ਰਾਸ਼ਨ ਹੀ ਆਪਦੇ ਘਰਾਂ ਨੂੰ ਲਈ ਆ ਰਹੇ ਆ, ਕਈ ਪੈਟਰੋਲ ਭਰਾਈ ਜਾ ਰਹੇ ਆ ਵੀ ਜੰਗ ਲੱਗ ਜਾਣੀ ਆ, ਐ ਹੋ ਜਾਣਾ, ਉਹ ਹੋ ਜਾਣਾ ਵਾ। ਦੇਖੋ, ਕੁਝ ਹਾਲਾਤ ਹੈਗੇ ਵੀ ਆ ਤੇ ਕੁਝ ਆਪਾਂ ਜਿਹੜੇ ਆ ਸੋਸ਼ਲ ਮੀਡੀਆ ਤੋਂ ਵੇਖ ਵੇਖ ਕੇ, ਜਿਵੇਂ ਮੈਂ ਵੀਡੀਓ ਪਾਤੀ, ਦੂਜੇ ਨੇ ਵੀਡੀਓ ਪਾਤੀ, ਚਾਹੇ ਜਿਹੜੇ ਖਬਰਾਂ ਵਾਲੇ ਨੇ, ਕੁਝ ਨਕਲੀ ਵੀ ਨੇ। ਜਿਵੇਂ ਵੀ ਅੱਜ ਖਬਰ ਤੁਸੀਂ ਵੇਖੀ ਹੋਊਗੀ ਸਵੇਰੇ ਸਵੇਰੇ ਉੱਠਦੇ ਸਾਰ, ਮੈਂ ਵੀ ਫੋਨ ਤੇ ਦੇਖੀ ਸੀ ਖਬਰ ਵੀ ਅੰਮ੍ਰਿਤਸਰ 'ਚ ਜੀ ਧਮਾਕੇ ਹੋ ਗਏ। ਧਮਾਕਾ ਕੋਈ ਨਹੀਂ ਹੋਇਆ। ਇਹ ਤੁਸੀਂ ਬਾਅਦ 'ਚ ਵੀ ਵੇਖਿਆ, ਜਿਹੜੀਆਂ ਖਬਰਾਂ ਆਉਂਦੀਆਂ, ਸਿਰਫ ਇੱਕ ਲਾਈਟ ਜਿਹੀ ਦਿਖਦੀ ਆ, ਉਸ ਦਾ ਅਗਲੇ ਕੀ ਰਿਜ਼ਲਟ ਨਿਕਲਿਆ ਉਹ ਵੀ ਸਾਰਾ ਤੁਸੀਂ ਖਬਰਾਂ 'ਚ ਦੇਖਿਆ ਹੋਊਗਾ। ਆਪਾਂ ਜੇ ਖਬਰਾਂ ਵਾਲੇ ਝੰਜਟ 'ਚ ਪੈ ਗਏ ਨਾ ਤੇ ਬਹੁਤ ਹੀ ਵੰਨ-ਸੁਵੰਨੀਆਂ ਖਬਰਾਂ ਆ ਰਹੀਆਂ ਨੇ ਤੇ ਆਪਾਂ ਇਹਨਾਂ ਖਬਰਾਂ ਵੱਲ ਧਿਆਨ ਨਹੀਂ ਦਿੰਦੇ, ਕਿਉਂਕਿ ਜੇ ਖਬਰਾਂ ਦੀ ਆਪਾਂ ਗੱਲ ਕਰਨ ਲੱਗ ਪਏ ਨਾ ਤੇ ਬਹੁਤ ਵੰਨ-ਸੁਵੰਨੀਆਂ ਖਬਰਾਂ ਆਉਂਦੀਆਂ। ਜਿਹੜੀਆਂ ਹਿੰਦੀ ਖਬਰਾਂ ਤੁਸੀਂ ਦੇਖਦੇ, ਜਿਹੜੇ ਚੈਨਲ ਵਾਲੇ ਖਬਰਾਂ ਦਿੰਦੇ, ਉਹ ਕਹਿੰਦੇ ਐ ਲੱਗੂਗਾ ਵੀ ਖਬਰਾਂ ਐ ਬਿਆਨ ਤੁਹਾਡੇ ਅੱਗੇ ਕਰਨਗੇ ਵੀ ਤੁਹਾਡੇ ਉੱਪਰ ਹੀ ਜਿਵੇਂ ਬੰਬ ਡਿੱਗ ਚੱਲਿਆ ਹੁੰਦਾ, ਇੰਨਾ ਜ਼ਿਆਦਾ ਜਿਹੜਾ ਉਹ ਡਰਾ ਦਿੰਦੇ ਨੇ। ਸੋ ਡਰਨ ਵਾਲੀ ਗੱਲ ਵੀ ਹੈਗੀ ਆ, ਪਰ ਉਹਦੇ ਨਾਲ ਨਾਲ ਸਮਝਦਾਰੀ ਦੀ ਜਿਹੜੀ ਗੱਲ ਆ, ਆਪਾਂ ਅੱਜ ਵਾਲੀ ਵੀਡੀਓ 'ਚ ਤੁਹਾਨੂੰ ਇਹ ਦੱਸਾਂਗੇ ਕਿ ਜੇਕਰ ਇਹ ਜੰਗ ਹੋ ਜਾਂਦੀ ਹੈ, ਅੱਵਲ ਤਾਂ ਆਪਾਂ ਕਹਿੰਦੇ ਆ ਵੀ ਪਰਮਾਤਮਾ ਮਿਹਰ ਕਰੇ ਜੰਗ ਹੋਵੇ ਨਾ, ਸਮਝੌਤਾ ਹੋ ਜੇ। ਰੱਬ ਨਾ ਕਰੇ ਜੇ ਜੰਗ ਲੱਗ ਜਾਂਦੀ ਆ ਤੇ ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖੋ ਜਿਹਦੇ ਨਾਲ ਤੁਸੀਂ ਆਪਣੇ ਆਪ ਨੂੰ ਸੇਫ ਰੱਖ ਸਕਦੇ ਹੋ, ਆਪਣੇ ਨਾਲਦਿਆਂ ਨੂੰ ਸੇਫ ਰੱਖ ਸਕਦੇ ਹੋ। ਪੈਨਿਕ ਨਾ ਕਰੋ। ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਆਪਾਂ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਚਾਰ ਪੰਜ ਗੱਲਾਂ ਵਾ ਜਿਨ੍ਹਾਂ ਨੂੰ ਤੁਸੀਂ ਧਿਆਨ ਰੱਖ ਕੇ ਤੇ ਆਪਣੀ ਵੀ ਜਾਨ ਬਚਾ ਸਕਦੇ ਹੋ ਤੇ ਆਪਣੇ ਨਾਲਦਿਆਂ ਦੀ ਵੀ ਜਾਨ ਬਚਾ ਸਕਦੇ ਹੋ। ਸਭ ਤੋਂ ਪਹਿਲੀ ਗੱਲ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਵੇਂ ਲੋਕ ਕਰ ਰਹੇ ਨੇ ਕਿ ਜਿਵੇਂ ਅੰਮ੍ਰਿਤਸਰ ਏਰੀਆ ਜ਼ਿਆਦਾ ਵਾ, ਮੰਮੀ ਦਾ ਵੀ ਅੱਜ ਫੋਨ ਆਇਆ ਸੀ ਮੇਰੇ ਦਾ, ਮੇਰੇ ਪੇਕੇ ਉੱਧਰ ਆ, ਜਿਵੇਂ ਤੁਹਾਨੂੰ ਪਤਾ ਵੀ ਲੋਕੀ ਐ ਭਰ ਭਰ ਕੇ ਰਾਸ਼ਨ ਆਪਦੇ ਘਰਾਂ ਨੂੰ ਲੈ ਕੇ ਆਈ ਜਾ ਰਹੇ ਆ। ਇੰਨਾ ਜਿਹੜਾ ਪੈਨਿਕ ਨਾ ਕਰੋ। ਤੁਸੀਂ ਇੱਕ ਹਫ਼ਤੇ ਭਰ ਵਾਸਤੇ ਆਪਣਾ ਜਿਹੜਾ ਰਾਸ਼ਨ ਪਾਣੀ ਆ ਆਪਦੇ ਹੱਥਾਂ ਹੇਠ ਰੱਖੋ। ਜਿਹੜੇ ਪਾਣੀ ਬਾਹਰੋਂ ਵਰਤਦੇ ਨੇ, ਪਾਣੀ ਚਾਹੇ ਦਵਾਈਆਂ, ਕਿਉਂਕਿ ਹਰ ਦੂਜੇ ਘਰ ਦੇ ਵਿੱਚ ਪੇਸ਼ੈਂਟ ਹੈਗਾ ਵਾ। ਇਸ ਕਰਕੇ ਤੁਸੀਂ ਦਵਾਈਆਂ ਜਿਹੜੀਆਂ ਵਾ ਉਹ ਹਫ਼ਤੇ ਭਰ ਦੀਆਂ ਆਪਦੇ ਕੋਲ ਘਰ ਦੇ ਵਿੱਚ ਜਮ੍ਹਾਂ ਕਰਕੇ ਰੱਖੋ। ਜ਼ਿਆਦਾ ਨਹੀਂ ਕਿ ਜਿਵੇਂ ਲੋਕ ਇੰਨਾ ਇੰਨਾ ਰਾਸ਼ਨ ਚੁੱਕੀ ਜਾ ਰਹੇ ਨੇ ਤੇ ਉਹ ਪਿੱਛੋਂ ਦੁਕਾਨਾਂ ਤੇ ਵੀ ਓਨੀ ਫਿਰ ਜਿਹੜੀ ਇਹ ਰਸਦ ਮੁੱਕਦੀ ਜਾ ਰਹੀ ਆ ਤੇ ਮਹਿੰਗਾਈ ਵੱਧਦੀ ਜਾ ਰਹੀ ਹੈ। ਇਹ ਆਮ ਲੋਕੀ ਆਪਾਂ ਹੀ ਜਿਹੜੇ ਮਹਿੰਗਾਈ ਵਧਾ ਰਹੇ ਆ। ਸੋ ਇਸ ਕਰਕੇ ਜਿੰਨਾ ਲੋੜੀਂਦਾ ਸਮਾਨ ਆ, ਥੋੜਾ ਥੋੜਾ ਤੁਸੀਂ ਇੱਕ ਹਫ਼ਤੇ ਵਾਸਤੇ ਆਪਦਾ ਸਟੋਰ ਕਰਕੇ ਰੱਖੋ। ਦੂਜੀ ਗੱਲ ਆ ਵੀ ਜਿਵੇਂ ਬੈਂਕਾਂ ਦੇ ਵਿੱਚ ਵੀ ਤੇ ATM ਦੇ ਵਿੱਚ ਵੀ ਆ ਲਾਈਨਾਂ ਲੱਗੀਆਂ ਪਈਆਂ ਵਾ, ਓਦਾਂ ਨਾ ਤੁਸੀਂ ਕਰੋ। ਇਹ ਜੇ ਮਾਹੌਲ ਖਰਾਬ ਹੁੰਦਾ ਵਾ, ਬੈਂਕਾਂ 'ਚ ATM ਜੇ ਬੰਦ ਹੁੰਦੇ ਆ, ਇਸ ਕਰਕੇ ਥੋੜਾ ਜਿਹਾ ਕੈਸ਼ ਜਿਹੜਾ ਆਪਦੇ ਘਰ ਦੇ ਵਿੱਚ ਰੱਖੋ ਹੱਥਾਂ ਹੇਠ, ਵੀ ਤੁਹਾਨੂੰ ਕਿਤੇ ਜ਼ਰੂਰਤ ਪੈ ਸਕਦੀ ਆ। ਤੇ ਤੀਜੀ ਗੱਲ ਆ ਵੀ ਤੁਸੀਂ ਆਪਦੇ ਘਰ ਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਕੋਈ ਬੈਟਰੀਆਂ ਤੁਹਾਡੇ ਕੋਲ, ਚਾਹੇ ਪਾਵਰ ਬੈਂਕ ਨੇ, ਇਹਨਾਂ ਨੂੰ ਤੁਸੀਂ ਫੁੱਲ ਚਾਰਜ ਕਰਕੇ ਰੱਖੋ। ਜਿਵੇਂ ਬਲੈਕ ਆਊਟ ਦਾ ਉਹ ਹੁਕਮ ਦਿੰਦੇ ਨੇ, ਕਿਤੇ ਅੱਧਾ ਘੰਟਾ ਲੱਗਦਾ, ਕਿਤੇ ਘੰਟਾ ਲੱਗਦਾ। ਮੰਨ ਲਓ ਜੇ ਜੰਗ ਲੱਗ ਜਾਂਦੀ ਆ ਤੇ ਲਾਈਟ ਪਤਾ ਨਹੀਂ ਕਿੰਨੇ ਦਿਨ ਬੰਦ ਰਹੂਗੀ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਫੁੱਲ ਚਾਰਜ ਕਰਕੇ ਰੱਖੋ ਤਾਂ ਕਿ ਜਦੋਂ ਲਾਈਟ ਚਲੀ ਜੇ ਫਿਰ ਉਹ ਤੁਸੀਂ ਇਸਤੇਮਾਲ ਕਰ ਸਕੋ। ਤੇ ਜਾਂ ਤੁਸੀਂ ਜਿਨ੍ਹਾਂ ਦੇ ਘਰੇ ਗੱਡੀਆਂ ਹੈਗੀਆਂ, ਤੁਸੀਂ ਇੱਕ ਕਾਰ 'ਚ ਲੱਗਣ ਵਾਲਾ ਚਾਰਜਰ ਹੁੰਦਾ ਵਾ, ਉਹ ਤੋਂ ਤੁਸੀਂ ਫੋਨ ਵਗੈਰਾ ਆਪਣੇ ਜਿਹੜੇ ਚਾਰਜ ਕਰ ਸਕਦੇ ਹੋ। ਅਗਲੀ ਗੱਲ ਹੈ ਜੀ ਫੋਨਾਂ ਦੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵਾ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਇੰਟਰਨੈਟ ਵੀ ਕਿਸੇ ਵੇਲੇ ਪਤਾ ਨਹੀਂ ਕਿੰਨੇ ਦਿਨ ਬੰਦ ਰਹਿੰਦਾ ਵਾ। ਸੋ ਤੁਹਾਡੇ ਲੈਪਟਾਪ ਜਿਹੜੇ ਇਹ ਫੋਨ ਆ, ਇਹ ਜਿਹੜੇ ਇੰਟਰਨੈਟ ਨਾਲ ਚੱਲਦੇ, ਜੇ ਬੰਦ ਰਿਹਾ ਤੇ ਤੁਸੀਂ ਕਿਤੋਂ ਵੀ ਬਾਹਰੋਂ ਦੁਨੀਆਦਾਰੀ ਦੀ ਖਬਰ ਨਹੀਂ ਤੁਸੀਂ ਲੈ ਸਕਦੇ। ਖਬਰਾਂ ਲੈਣ ਵਾਸਤੇ ਤੁਸੀਂ ਇੱਕ ਜਿਹੜਾ ਸੈੱਲਾਂ ਤੇ ਚੱਲਣ ਵਾਲਾ ਰੇਡੀਓ ਬਾਜ਼ਾਰੋਂ ਲੈ ਆਓ, 300 ਤੱਕ ਚਾਹੇ 500 ਤੱਕ ਇੱਥੋਂ ਤੱਕ ਮਿਲ ਜੂਗਾ ਤੇ ਉਹ ਸੈਟੇਲਾਈਟ ਤੇ ਜਿਹੜਾ ਚੱਲਦਾ ਰਹੂਗਾ ਤੇ ਤੁਹਾਨੂੰ ਖਬਰਸਾਰ ਮਿਲਦੀ ਰਹੂਗੀ। ਅਗਲੀ ਗੱਲ ਆ ਕਿ ਜੇਕਰ ਤੁਹਾਨੂੰ ਕੋਈ ਜ਼ਿਆਦਾ ਪ੍ਰੋਬਲਮ ਲੱਗਦੀ ਆ ਤੇ ਫਿਰ ਤੁਸੀਂ ਸਰਕਾਰ ਦੇ ਹੈਲਪਲਾਈਨ 112 ਤੇ ਤੁਸੀਂ ਫੋਨ ਕਰ ਸਕਦੇ ਹੋ। ਪੈਨਿਕ ਨਾ ਕਰੋ, ਸਭ ਤੋਂ ਪਹਿਲਾਂ ਵੱਡੀ ਇਹ ਗੱਲ ਆ ਵੀ ਪੈਨਿਕ ਨਾ ਕਰੋ, ਖਬਰਾਂ ਵੱਲ ਜ਼ਿਆਦਾ ਧਿਆਨ ਨਾ ਦਿਓ। ਤੁਸੀਂ ਉਹੀ ਚੀਜ਼ ਨੂੰ ਮੰਨੋ ਜਿਹੜਾ ਸਰਕਾਰ ਨੇ ਤੁਹਾਨੂੰ ਹਦਾਇਤ ਦਿੱਤੀ ਆ। ਇੱਧਰ ਉੱਧਰ ਜਿਵੇਂ ਤੁਸੀਂ ਸੋਸ਼ਲ ਮੀਡੀਆ ਤੋਂ ਖਬਰਾਂ ਸੁਣ ਕੇ ਵੀ ਅੱਜ ਇੱਥੇ ਐ ਹੋਣਾ ਵਾ, ਉੱਥੇ ਬੰਦ ਹੋਣਾ ਜੇ, ਉਹਨਾਂ ਤੇ ਜ਼ਿਆਦਾ ਤੁਸੀਂ ਅਸਰ ਨਾ ਕਰਿਆ ਕਰੋ। ਉਹੀ ਜਿਹੜੀ ਖਬਰ ਮੰਨੋ ਜਿਹੜੀ ਕਿ ਸਰਕਾਰ ਵੱਲੋਂ ਹੁਕਮ ਆਇਆ। ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਸਰਕਾਰ ਦੇ ਨਾਲ ਕੋਆਪਰੇਸ਼ਨ ਕਰੋ। ਜੇਕਰ ਤੁਸੀਂ ਆਪਣੀ ਸਰਕਾਰ ਦੇ ਨਾਲ ਕੋਆਪਰੇਸ਼ਨ ਕਰੋਗੇ ਤੇ ਇਹ ਜੰਗ ਜਿਹੜਾ ਜਿੱਤਣ ਦੇ ਵਿੱਚ ਸਹਾਈ ਹੋ ਸਕਦਾ ਵਾ। ਤੇ ਪਰ ਸਭ ਤੋਂ ਜ਼ਿਆਦਾ ਵੱਡੀ ਗੱਲ ਆ ਕਿ ਸਾਰੇ ਘਰ ਬੈਠੇ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਜੰਗ ਲੱਗੇ ਨਾ। ਜੇਕਰ ਉਹਨਾਂ ਦੇ 100 ਮਰਦੇ ਨੇ ਤੇ ਆਪਣੇ ਵੀ 13 ਮਰਦੇ ਨੇ, ਇਹ ਮਾਵਾਂ ਦੇ ਪੁੱਤ ਮਰ ਰਹੇ ਨੇ। ਸੋ ਇਸ ਕਰਕੇ ਇਹੋ ਜਿਹੀ ਕੋਈ ਵੀ ਅਫਵਾਹ ਨਾ, ਜ਼ਿਆਦਾਤਰ ਜਿਹੜੇ ਕਈ ਯੂਟਿਊਬਰ ਆ ਇਹੋ ਜਿਹੀ ਵੀਡੀਓ ਬਣਾਉਂਦੇ ਵੀ ਐ ਹੋ ਜਾਣਾ, ਉਹ ਹੋ ਜਾਣਾ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਵੀ ਆਮ ਜਨਤਾ ਨੂੰ ਜਿਹੜਾ ਤੁਸੀਂ ਖੱਜਲ ਨਾ ਕਰੋ। ਜੋ ਹੋਣਾ ਉਹ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਹੋਣਾ ਵਾ। ਤੇ ਤੁਸੀਂ ਇਹ ਜਿਹੜਾ ਪੈਨਿਕ ਨਹੀਂ ਕਰਨਾ, ਆਪਣੇ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ ਜੀ। ਤੇ ਜ਼ਿਆਦਾ ਰਾਸ਼ਨ ਪਾਣੀ ਵੀ ਨਾ ਆਪਣਾ ਇਕੱਠਾ ਕਰਕੇ ਰੱਖੋ, ਕਿਉਂਕਿ ਪਰਮਾਤਮਾ ਨੇ ਜਿਹੜੇ ਦਾਣੇ ਤੇ ਲਿਖਿਆ ਨਾ ਨਾਂ, ਉਹੀ ਤੁਸੀਂ ਖਾਣਾ ਵਾ। ਚਾਹੇ ਤੇ ਆਪਣੇ ਕੋਲ ਖਾਧਾ ਨਹੀਂ ਜਾਣਾ ਤੇ ਚਾਹੇ ਘਰ ਪਿਆ ਹੀ ਉਹ ਖਰਾਬ ਹੋ ਜਾਣਾ। ਸੋ ਇਸ ਕਰਕੇ ਵੀ ਦੁਕਾਨਾਂ ਦੇ ਉੱਤੇ ਜ਼ਿਆਦਾ ਰਸ਼ ਨਾ ਕਰੋ, ਤੁਸੀਂ ਆਪਣੇ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਇਹਨਾਂ ਕੁਝ ਕੁ ਗੱਲਾਂ ਦਾ ਧਿਆਨ ਰੱਖੋ। ਇਸੇ ਕਰਕੇ ਇਹ ਵੀਡੀਓ ਆਪਾਂ ਬਣਾਈ ਆ। ਆਮ ਸੋਸ਼ਲ ਮੀਡੀਆ ਤੋਂ ਵੇਖ ਵੇਖ ਕੇ ਲੋਕੀ ਬਹੁਤ ਪੈਨਿਕ ਕਰ ਰਹੇ ਆ। ਅੱਜ ਵੀ ਅਸੀਂ ਮਾਰਕੀਟ ਗਏ ਆ, ਇੱਥੇ ਵੀ ਅਸੀਂ ਦੇਖਿਆ ਵਾ ਵੀ ਲੋਕੀ ਐ ਗੰਢਿਆਂ ਦੀ ਗੰਢੇ ਬੋਰੀਆਂ ਹੀ ਭਰ ਭਰ ਕੇ ਲਈ ਜਾ ਰਹੇ ਆ। ਮੇਰੇ ਮੰਮੀ ਹੋਣਾਂ ਦਾ ਫੋਨ ਆਇਆ, ਉਹ ਕਹਿੰਦੇ ਕਿ ਸਾਨੂੰ ਇੱਥੇ ਆਲੂ ਗੰਢੇ ਵੀ ਨਹੀਂ ਮਿਲਦੇ ਪਏ, ਵੀ ਐ ਸਾਰੀਆਂ ਦੁਕਾਨਾਂ ਤੋਂ ਖਤਮ ਹੋ ਚੁੱਕੇ, ਲੋਕੀ ਭਰ ਭਰ ਕੇ ਆਪਦੇ ਘਰਾਂ ਨੂੰ ਲੈ ਕੇ ਜਾ ਰਹੇ ਆ। ਤੇ ਇੱਕ ਮੇਰੀ ਕਜ਼ਨ ਰਹਿੰਦੀ ਹੈ ਬਾਰਡਰ ਤੋਂ 3 ਕਿਲੋਮੀਟਰ ਦੂਰ, ਉਹਨੂੰ ਮੈਂ ਅੱਜ ਪੁੱਛਿਆ, ਕਹਿੰਦੇ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ। ਹਾਂ, ਇੰਨਾ ਸਾਨੂੰ ਉਹਨਾਂ ਨੇ ਕਿਹਾ ਹੈਗਾ ਵਾ ਵੀ 7 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਲਾਈਟ ਜਿਹੜੀ ਆਫ ਕਰ ਦੇਣੀ ਆ। ਬਾਕੀ ਇੰਨੀਆਂ ਜਿੰਨੀਆਂ ਅਫਵਾਹਾਂ ਜਿਹੜੀਆਂ ਫੋਨ ਤੇ ਉੱਡਦੀਆਂ ਨੇ, ਚਾਹੇ ਸੋਸ਼ਲ ਮੀਡੀਆ ਤੇ ਉੱਡਦੀਆਂ ਨੇ, ਚਾਹੇ ਹਿੰਦੀ ਚੈਨਲ ਜਿਹੜੇ ਵੇਖ ਰਹੇ ਨੇ, ਸੋ ਉਹ ਜਿਹੜੀਆਂ ਖਬਰਾਂ ਸੁਣ ਸੁਣ ਕੇ ਤੁਸੀਂ ਡਰੋ ਨਾ, ਸਿਰਫ ਪਰਮਾਤਮਾ ਦਾ ਨਾਮ ਧਿਆਓ, ਆਪਣੇ ਆਪ ਹੀ ਸਾਰਾ ਕੁਝ ਠੀਕ ਹੋ ਜਾਣਾ। ਸੋ ਆਪਾਂ ਇਹਨਾਂ ਗੱਲਾਂ ਦਾ ਥੋੜਾ ਜਿਹਾ ਖਾਸ ਧਿਆਨ ਰੱਖਣਾ ਸਾਰਿਆਂ ਨੇ, ਤੇ ਮੇਨ ਵੱਡੀ ਗੱਲ ਆ ਵੀ ਸਰਕਾਰ ਦੇ ਨਾਲ ਤੁਸੀਂ ਕੋਆਪਰੇਟ ਕਰੋ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਤੇ ਜ਼ਿਆਦਾ ਜ਼ਿਆਦਾ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਪਹੁੰਚਣੀ ਚਾਹੀਦੀ ਆ, ਤਾਂ ਕਿ ਲੋਕ ਜਿਹੜੇ ਪੈਨਿਕ ਕਰ ਰਹੇ ਉਹ ਪੈਨਿਕ ਨਾ ਕਰਨ। ਸੋ ਇਸ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।